ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ। ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ। ਧੰਨ ਪਿਤਾ ਬਾਬਾ ਸੋਹਣ ਸਿੰਘ ਜੀ, ਮਾਤਾ ਅਮਰ ਕੌਰ ਜਾਏ ਨੇ।
ਸੰਨ 1927 ਈਸਵੀ ਭਵ ਲੈ ਕੇ ਸੁਰ ਸਿੰਘ ਆਏ ਨੇ।
ਧੰਨ ਪਿਤਾ ਬਾਬਾ ਸੋਹਣ ਸਿੰਘ ਜੀ, ਮਾਤਾ ਅਮਰ ਕੌਰ ਜਾਏ ਨੇ।
ਸੰਨ 1927 ਈਸਵੀ ਭਵ ਲੈ ਕੇ ਸੁਰ ਸਿੰਘ ਆਏ ਨੇ।
ਕੀਤੇ ਕੌਤਕ ਬੇਅੰਤ ਤੁਸਾਂ ਨੇ, ਕੀਤੇ ਕੌਤਕ ਬੇਅੰਤ ਤੁਸਾਂ ਨੇ, ਲਿਖ ਸਕਾਂ ਕੀ ਔਕਾਤਾਂ ਮੇਰੀਆਂ। ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ। ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ। ਨਾਮ ਜਪਿਆ ਤੇ ਕੀਤੀ ਬੰਦਗੀ, ਨਾਮ ਜਪਿਆ ਤੇ ਕੀਤੀ ਬੰਦਗੀ, ਗੁਰੂ ਸੰਗ ਹੈ ਪਰੀਤਾਂ ਗੂੜ੍ਹੀਆਂ।
ਹੋਏ ਧੰਨ ਮਿਲ ਗਈਆਂ ਜਿਨ੍ਹਾਂ ਨੂੰ, ਹੋਏ ਧੰਨ ਮਿਲ ਗਈਆਂ ਜਿਨ੍ਹਾਂ ਨੂੰ, ਤੇਰੇ ਚਰਨਾਂ ਦੀਆਂ ਜੋ ਧੂੜੀਆਂ।
ਨਾਮ ਜਪਿਆ ਤੇ ਕੀਤੀ ਬੰਦਗੀ, ਗੁਰੂ ਸੰਗ ਹੈ ਪ੍ਰੀਤਾਂ ਗੂੜ੍ਹੀਆਂ।
ਹੋਏ ਧੰਨ ਮਿਲ ਗਈਆਂ ਨੂੰ ਤੇਰੇ ਚਰਨਾਂ ਦੀਆਂ ਜੋ ਧੂੜੀਆਂ।
ਸਾਧੂ ਸੰਗ ਬਿਨ ਦੰਗ ਹੋ ਜੀਏ, ਸਾਧੂ ਸੰਗ ਬਿਨ ਤੰਗ ਹੋ ਜੀਏ, ਕੇਲੇ ਨਿਕਟ ਜਿਵੇਂ ਨੇ ਬੇਰੀਆਂ।
ਧੰਨ ਧੰਨ ਬਾਬਾ ਦਇਆ ਸਿੰਘ ਜੀ, ਕਮਾਈਆਂ ਤੇਰੀਆਂ।
ਧੰਨ ਧੰਨ ਹੈ ਧੰਨ ਧੰਨ ਬਾਬਾ
ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ।
ਰਹਿਣੀ ਕਹਿਣੀ ਬਹਿਣੀ ਸਹਿਣੀ ਦੱਸ ਕੇ ਤੁਸਾਂ ਸੰਗੀਆਂ ਨੂੰ ਸ਼ਿੰਗਾਰਿਆ।
ਜੀਓ ਆਇਆਂ ਕਹਿ ਕੇ ਹਰ ਇੱਕ ਨੂੰ ਦੇ ਕੇ ਪਿਆਰ ਦਿਲਾਂ ਤਾਈਂ ਠਾਰਿਆ।
ਮਿਲੀ ਤੁਸਾਂ ਨੂੰ ਰੂਹਾਨੀ ਸ਼ਕਤੀ, ਮਿਲੀ ਤੁਸਾਂ ਨੂੰ ਰੂਹਾਨੀ ਸ਼ਕਤੀ,
ਹੋਈਆਂ ਰਿੱਧਾਂ ਸਿੱਧਾਂ ਸਭੇ ਚੇਰੀਆਂ। ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ।
ਧੰਨ ਧੰਨ ਬਾਬਾ ਦਇਆ
ਸਿੰਘ ਜੀ, ਧੰਨ ਧੰਨ ਹੈ ਕਮਾਈਆਂ ਤੇਰੀਆਂ।
2014 6 ਮਾਘ ਨੂੰ ਪ੍ਰਭੂ ਨੇ ਬੁਲਾਏ ਸੰਤ ਆਪਣੇ।
ਧੰਨ ਬਾਬਾ ਅਵਤਾਰ ਸਿੰਘ ਨੂੰ ਥਾਪੇ ਥਾਪੇ ਉੱਪਰ ਅੰਤ ਆਪਣੇ।
2014 6 ਮਾਘ ਨੂੰ ਪ੍ਰਭੂ ਨੇ ਬੁਲਾਏ ਆਪਣੇ।
ਧੰਨ ਬਾਬਾ ਅਵਤਾਰ ਸਿੰਘ ਨੂੰ ਥਾਪੇ ਥਾਪੇ ਉੱਪਰ ਅੰਤ ਆਪਣੇ।
ਲਿਖੇ ਬੈਂਕਾ ਗੁਰਜੰਟ ਸਿੰਘ ਕੀ, ਲਿਖੇ ਬੈਂਕਾ ਗੁਰਜੰਟ ਸਿੰਘ ਕੀ, ਮਿਹਰਾਂ ਕੀਤੀਆਂ ਤੁਸਾਂ ਬਥੇਰੀਆਂ। ਧੰਨ ਧੰਨ
ਬਾਬਾ ਦਇਆ ਸਿੰਘ ਜੀ, ਕਮਾਈਆਂ ਤੇਰੀਆਂ।
ਧੰਨ ਧੰਨ ਹੈ ਧੰਨ ਧੰਨ ਬਾਬਾ ਦਇਆ ਸਿੰਘ ਜੀ,
ਧੰਨ ਧੰਨ ਹੈ ਕਮਾਈਆਂ ਤੇਰੀਆਂ।
ਧੰਨ ਧੰਨ ਬਾਬਾ ਦਇਆ ਸਿੰਘ ਜੀ,
ਧੰਨ ਧੰਨ ਹੈ ਕਮਾਈਆਂ ਤੇਰੀਆਂ।